ਸਮਾਨ ਨੂੰ ਕਿਤੇ ਪੇਪਰ ਸਾਡ ਦੇ ਦੇ ਅਰੇ ਵਾਹ ਜੀ ਜੀ ਚੱਲੇ ਬਾਈ ਬੋ ਇਹਨਾਂ ਨੂੰ ਫੋਟੋ ਲਗਦੇ ਹਾਂ ਜੀ ਵਾਗਤ ਜੀ ਨੂੰ ਸ਼ਰਮ ਨਹੀਂ ਦਿੰਦੇ ਕਰਦੇ ਦਰਦ ਦਰਦ ਨੂੰ ਮਾਰੂ ਨਾ ਨਾ ਹਾਂ ਇਹ ਫੋਟੋ ਨਹੀਂ ਲੱਗਿਆ ਅਰੇ ਫਿਕਸ ਨਹੀਂ ਗਈ ਤੋਂ ਤਾਂ ਸਾਡ ਨੂੰ ਬਾਈ ਇਹਦੇ ਤੇ ਕਿਸੇ ਦਾ ਹੌਂਸ਼ੀਂ ਕੋਲੋਂ ਆਪਕੋ ਬੇਟੇ ਦਾ ਕਹਿੰਦੇ ਨਾ ਰਵਿੰਦਰ ਆਪ ਨੂੰ ਖੜੇ ਤੋਂ ਆਉਣੇ ਆ ਰਹੇ ਹਨ ਉਹਨੇ ਆਜਾਣਾ ਹੈ ਆਹ ਤੁਹਾਨੂੰ ਸਾਹਿਬ ਆਪ ਅਭਿਸ਼ੇਕ ਕਰੋ ਬੜਾ ਪਰ ਵਿੱਚ ਹੋ ਰਿਹਾ ਹੈ ਆਹ ਕਹਿਣਾ ਹੈ ਧੰਨਵਾਦ ਤੁਹਾਨੂੰ ਥੈਂਕ ਯੂ ਸਾਹਿਬ ਇਹ ਕੋਈ ਫੋਟੋਗ੍ਰਾਫਰ ਜੀ ਜੇ ਸ਼ੰਦਰ ਜੀ ਇਹ ਰਵਿੰਦਰ ਤੇਰਾ ਫੋਟੋਗ੍ਰਾਫਰ ਹੈ ਪਰਮਾਨਤ ਸਾਹਿਬ ਤੁਹਾਨੂੰ ਸ਼ੁਰੂਆਤੀ ਕਾਜੀਤਾਂ ਤੋਂ ਮਿਲਣਾ ਹੈ ਗਾਣ ਤੋਂ ਜਿੰਨਿਆ ਆਪ ਬੋਲੋ ਨੰਬਰ ਸ਼ਿਫਟ ਕੋਲ ਮੇਰੇ ਰੋਹ ਆਮ ਸਰ ਸਾਹਿਬ ਸਰ ਸਾਹਮਣੇ ਜੀ ਧੰਨਵਾਦ ਜੀ ਇਹਦੇ ਵੀ ਮੈਂਬਰਸ਼ਿਪ ਦੇ ਦਿੱਤੀ ਧੰਨਵਾਦ ਕਰਦਾ ਹਾਂ ਹਰ ਤਰ੍ਹਾਂ ਦਾ ਆਨਤਾਰ ਸਰਵ ਜੀ ਦਾ ਕੰਮ ਦਾ ਦਾਰਸ਼ਨਿਕ ਪਾਠ ਪ੍ਰੈਸ ਨਾਲ ਤੋਂ ਸੁਭੋਤ ਭਾਗੀ ਦੇ ਸਾਡੇ ਸਾਰੇ ਦਿੱਤੀ ਦਿੱਤੀ ਪ੍ਰਤੀਸ਼ਤ ਦੇ ਗੱਲ ਕਰਦਾ ਸਰਕਾਰ ਦੇ ਸੰਦਰਭ ਕੀ ਬਰਗਾਂ ਸਰਦ ਦੇਣਾ ਸੀ ਕਾਲਜ ਦੇ ਸਾਹਿਬ तो सदार शक्ति सिंह जी के घर साहब सरदार अजीत सिंह जी के घर साहब सरदार भूपिंदर सिंह तो जाने जाके प्रधान साहब सरदार एक्सप्रेस साहब इन साहब सारे सीधे साथी गुरचरण सिंह खरेवाल जी बाबा अजीत सिंह जी नरेश प्रधान हो सारे सारे सिंह साथी इतने हाजिर है प्रधान श्रोमणी के दल सरदार सुखबीर सिंह बादल साहब जी कहते हैं ਸਰ ਜੀ ਤੇਕਦੀ ਸਾਹਿਬ ਜਿਹੜੇ ਬੈਂਕ ਯਾਰ ਨੂੰ ਮਾਰਕੀ ਤੋਂ ਦੀ ਹਾਜ਼ਰ ਹੋਣ ਸਰ ਦਾ ਨਾਮ ਪ੍ਰਧਾਨ ਤੋਂ ਬਣ ਗਿਆ ਅੱਜ ਮੰਡਲ ਸਾਹਿਬ ਜਿਹੜੇ ਥੋੜੇ ਜਿਹੀ ਮਹੀਨੇ ਵਾਸਤੇ ਡੈਪਟੀਸ਼ਨ ਤੇ ਗਏ ਸੀ ਉਹਨਾਂ ਦੀ ਡੈਪਟੀਸ਼ਨ ਕੈਨਸਲ ਕਰਕੇ ਵਾਪਸ ਅਸੀਂ ਬੁਲਾ ਲਿਆ ਮੈਂ ਇਹਨਾ ਕਹਿਣਾ ਚਾਹਣਾ ਤੁਸੀਂ ਅਗਲੇ ਦਿਨਾਂ ਦੇਖੋਗੇ ਕਿਵੇਂ ਲੋਕ ਵਾਪਸ ਕਾਲੀ ਦਲ ਵਿੱਚ ਸ਼ਾਮਲ ਹੋ ਰਹੇ ਐ ਬਹੁਤ ਪਾਰਟੀਆਂ ਦੇ ਲੋਕ ਨੇ ਮੈਨੂੰ ਅਪਰੋਚ ਕੀਤਾ ਕਿਉਂਕਿ ਇੱਕ ਮੰਚ ਆ ਗਿਆ ਲੋਕਾਂ ਦੇ ਖਾਸ ਕਰਕੇ ਪੰਜਾਬੀਆਂ ਦੇ ਕੀ ਪੰਜਾਬ ਨੂੰ ਬਚਾਉਣ ਵਾਸਤੇ ਕੱਲੀ ਇੱਕੋ ਇੱਕ ਪਾਰਟੀ ਸ਼ਰਮ ਨਹੀਂ ਖਾਲੀ ਦਰਾਈ ਜੋ ਹਾਲਾਤ ਪੰਜਾਬ ਦੇ ਪਿਛਲੇ 10 ਸਾਲਾਂ ਚ ਕਾਂਗਰਸ ਤੇ ਹੁਣ ਝਾੜੂਆਂ ਨੇ ਬਣਾਤਾ ਐ ਜੀ ਹਾਲਾਤ ਆਜ਼ਾਦੀ ਦੇ ਬਾਅਦ ਨਹੀਂ ਪਣੀ ਜੈ ਜੀ ਮਾੜੀ ਹਾਲਾਤ ਬਣ ਗਈ ਹੈ ਜਿਹੜੀ ਵੱਡੀ ਗੱਲ ਹੈ ਸੈਂਸ ਆਫ ਇਨਸਿਕਿਉਰਟੀ ਹਰ ਰੋਜ਼ ਕਤਲ ਹੋ ਰਿਹਾ ਅੱਜ ਵੀ ਮੈਨੂੰ ਹੁਣੀ ਆਉਂਦੇ ਉਹਦੇ ਨਾਲ ਜੰਡਿਆਲਾ ਇੱਕ ਵਪਾਰੀ ਦਾ ਕਤਲ ਕਰ ਦਿੱਤਾ ਗਿਆ ਹਰ ਰੋਜ਼ ਬਿਦਾਉ ਫੇਲ ਐਕਸਟੈਂਸ਼ਨ ਹੋ ਰਹੀ ਹੈ ਮਰਡਰ ਹੋ ਰਿਹਾ ਜਿਹੜੇ ਸੂਬੇ ਦੀ ਸਰਕਾਰ ਸਿਕਿਉਰਟੀ ਨਹੀਂ ਪ੍ਰੋਵਾਈਡ ਕਰ ਸਕਦੀ ਉਹ ਤੋਂ ਮਾੜੀ ਸਰਕਾਰ ਕੋਈ ਨਹੀਂ ਹੋ ਸਕਦੀ ਐਂ ਜਿਹੜੀ ਵੱਡੀ ਗੱਲ ਹੈ ਕੀ ਅੱਜ ਜਿਹੜੀ ਸਰਕਾਰ ਪੰਜਾਬ ਦੀ ਹੈ ਅਸਾਰੀ ਦਿੱਲੀੋਂ ਦੇ ਕੇਜਰੀਵਾਲ ਦਾ ਜਿਹੜਾ ਸਾਰਾ ਜਿਹੜਾ ਉਹਨਾਂ ਦਾ ਸਟਾਫ ਸੀ ਸਾਰਾ ਇੱਥੇ ਆ ਗਿਆ ਹੈ ਉਹਦੇ ਸੈਕਟਰੀ ਪੀਏ ਸਾਰੇ ਇੱਥੇ ਆ ਗਏ ਆ ਪੰਜਾਬ ਸਿਵਲ ਸੈਕਰੀਟੇਟ ਨੂੰ ਕੰਟਰੋਲ ਕਰ ਲਿਆ ਉਹਨਾਂ ਨੇ ਮੁੱਖ ਮੰਤਰੀ ਨੂੰ ਤਾਂ ਇਕੱਲਾ ਇੱਕ ਫਿਗਰ ਹੈਡ ਰੱਖਿਆ ਹੈ ਪੰਜਾਬ ਦੀਆਂ ਫੈਸਿਲਿਟੀਆਂ ਨੂੰ ਯੂਜ਼ ਕਰਨ ਵਾਸਤੇ ਮੈਂ ਪੁੱਛਣਾ ਚਾਹਣਾ ਹੈ ਸਸੋਡਿਆ ਕਿਸ ਬੇਸਿਸ ਤੇ ਮੀਡੀਅਮ ਮੀਟਿੰਗ ਲਰੇ ਹੈ ਤੇ ਜਿਹੜਾ ਵੱਡਾ ਅਸੀਂ ਮੈਨੂੰ ਲੱਗਦਾ ਮੈਂ ਗੱਲ ਕਰ ਰਿਹਾ ਵੀ ਲੀਗਲ ਲਾਇਰਸ ਨਾਲ ਵੀ ਕਿ ਸਭ ਤੋਂ ਵੱਡੀ ਵਾਇਲੇਸ਼ਨ ਜਿਹੜੀ ਕੀਤੀਏ ਨੇ ਜਿਹੜੀ ਹੈ ਸੀਕਰੇਸੀ ਦੀ ਉਹ ਚੀਫ ਮਿਨਿਸਟਰ ਲੈਂਦੇ ਆ ਤੇ ਮੰਤਰੀ ਲੈਂਦੇ ਆ ਆ ਉਹਦੀ ਵਾਇਲੇਸ਼ਨ ਹੈ ਜੇ ਜੇ ਟ੍ਰਿਕ ਨਾਲ ਸਾਰੀਆਂ ਫਾਈਲਾਂ ਪੰਜਾਬ ਦੀਆਂ ਕੇਜਰੀ ਵਾਲੇ ਦਿਖਾਈ ਜਾਂਦੀਆਂ ਸਸੋਡੀਆਂ ਨੂੰ ਦਿਖਾਈ ਜਾਂਦੀਆਂ ਜੈਨ ਨੂੰ ਦਿਖਾਈ ਜਾਂਦੀਆਂ ਉਹ ਫੈਸਲੇ ਪੜਦੇ ਆ ਫਾਈਲਾਂ ਤੇ ਉਹ ਫੈਸਲੇ ਲੈਂਦੇ ਆ ਤੋਂ ਐਸ ਕਰਕੇ ਜਿਹੜਾ ਲੁਧਿਆਣੇ ਦਾ ਇਲੈਕਸ਼ਨ ਹੈ ਬੈਸਟ ਮੈਂ ਸਾਰੇ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਪਾਰਟੀ ਲੈਵਲ ਤੇ ਉੱਤੇ ਉੱਕੇ ਮੈਰਿਟ ਦਾ ਫੈਸਲਾ ਕਰੋ ਜਿਹੜੇ ਸਾਡੇ ਹੁਮਨ ਸਾਹਿਬ ਜਿਹੜੇ ਸਾਡੇ ਨੁਮਾਇੰਦੇ ਐ ਬੈਸਟ ਕੈਂਡੀਡੇਟ ਸਾਰੇ ਆ ਸਾਰੇ ਕੈਂਡੀਡੇਟ ਦਾ ਤੁਸੀਂ ਤੁਲਨਾ ਕਰ ਲਓ ਸਭ ਤੋਂ ਬੈਸਟ ਕੈਂਡੀਡੇਟ ਸਾਡੇ ਆਪਣੇ ਕਾਲੀਗਲ ਦਾ ਕੈਂਡੀਡੇਟ ਐ ਤੇ ਮੈਂ ਬੇਨਤੀ ਕਰਦਾ ਨੂੰ ਜਾਣੇ ਬੈਸਟ ਨੂੰ ਤੇ ਕਾਰਕ ਤੇ ਲਿਜਾਣਗੇ ਲੋਕਾਂ ਨੂੰ ਤੁਸੀਂ ਦੇਖੋ ਕਿੰਨੀ ਤਰੱਕੀ ਲੁਧਿਆਣੇ ਦੀ ਅਕਾਲੀ ਦਲ ਨੇ ਕਰਾਈ ਹੈ ਅਕਾਲੀ ਸਰਕਾਰ ਨਾਲ ਜੇ ਵਾਪਸ ਉਹ ਦੀ ਤਰੱਕੀ ਚਾਹੁੰਦੇ ਹੋ ਉਹ ਜਾ ਮਾਹੌਲ ਸੇਫਟੀ ਦਾ ਸਿਕਿਉਰਿਟੀ ਦਾ ਭਾਈਚਾਰਕ ਸਾਂਝ ਦਾ ਚਾਹੁੰਦੇ ਹੋ ਤੇ ਛੋਟੀ ਕੋਈ ਇੱਕ ਮਾਪ ਪਾਰਟੀ ਖੇਤਰੀ ਪਰ ਅਕਾਲੀ ਦਲ ਨੂੰ ਟਕਰਾਅ ਕਰਨਾ ਥੈਂਕ ਯੂ ਜੀ ਸਰ ਤੇ ਠੰਡਲ ਸਾਹਿਬ ਜੀ ਆ ਮੈਂ ਠੰਡਲ ਸਾਹਿਬ ਨੂੰ ਜੀ ਆ ਤੇ ਜੀ ਕਿਹਨਾਂ ਤੇ ਠੰਡਲ ਸਾਹਿਬ ਤੁਸੀਂ ਵੀ ਜੀ ਆ ਸਾਨੂੰ ਕਹਦੇ ਹੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬਤੈ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਨਾ ਸ਼੍ਰੋਮਣੀ ਕਾਲਜਾ ਦੇ ਪ੍ਰਧਾਨ ਸਤਬੀਥ ਸਿੰਘ ਜੀ ਬਾਦਲ ਪੂਰੀ ਜੁਟੀ ਟੀਮ ਦਾ ਕਿ ਜਿਨ੍ਹਾਂ ਨੇ ਅੱਜ ਨਹੀਂ ਬਹੁਤ ਲੰਬੇ ਸਮੇਂ ਤੋਂ ਮੈਨੂੰ ਮੇਰੇ ਪਰਿਵਾਰ ਨੂੰ ਬਹੁਤ ਬਹੁਤਾ ਮਾਣ ਦਿੱਸਿਆ ਉਹ ਲਗਾਤਾਰ 20 ਸਾਲ ਮੈਂ ਐਮਐਲਏ ਤੌਰ ਤੇ ਮਾਪੀ ਦੇ ਤੌਰ ਤੇ ਪਾਰਟੀ ਦੇ ਨਾਲ ਕੰਮ ਕੀਤਾ ਹੈ ਥੋੜੇ ਸਮੇਂ ਲਈ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਮੇਰੇ ਹਲਕੇ ਦੀ ਕੋਈ ਮੁਜਬੂਰੀ ਜਿਹਦੇ ਕਰਕੇ ਮੈਂ ਆਊਟ ਹੋਇਆ ਔਰ ਮੇਰੇ ਮਨ ਵਿੱਚ ਹਮੇਸ਼ਾ ਆਪਣੀ ਪਾਰਟੀ ਜੋ ਸ਼ੋਭਣੀ ਕਲਦਲ ਜਿਹਨੂੰ ਆਪਾਂ ਮਾਂ ਪਾਰਟੀ ਕਹਿੰਦੇ ਆ ਜਿਹੜਾ ਮੇਰਾ ਪਰਿਵਾਰ ਵਾ ਮੈਂ ਹਮੇਸ਼ਾ ਉਹਦੇ ਨਾਲ ਰਿਹਾ ਔਰ ਕਦੇ ਵੀ ਮੈਂ ਪਾਰਟੀ ਦੇ ਖਿਲਾਫ ਤੇ ਦੇਖੋ ਗੱਲ ਇਹ ਕੀਤੀ ਔਰ ਮੈਨੂੰ ਇਹ ਵੀ ਖੁਸ਼ੀ ਹੈ ਕਿ ਪਾਰਟੀ ਦੇ ਪਾਰਟੀ ਪ੍ਰਧਾਨ ਨੇ ਵੀ ਮੇਰੇ ਖਿਲਾਫ ਅਜੇ ਤੱਕ ਕਦੇ ਕੋਈ ਐੋ ਜਿਹੀ ਗੱਲ ਨਹੀਂ ਕੀਤੀ ਤੋਂ ਅੱਜ ਮੁੜ ਕੇ ਫੇਰ ਪਾਰਟੀ ਦੇ ਚਾਤੀ ਕਲਾ ਵਾਸਤੇ ਪੰਜਾਬ ਦੇ ਵਿਦੇਰੀ ਵਾਸਤੇ ਪੰਜਾਬ ਨੂੰ ਆ ਜੋ ਬਾਹਰੋਂ ਆ ਕੇ ਟੋਪੀਆਂ ਵਾਲੇ ਬਤੇ ਜਦੋਂ ਇਹ ਇਸ ਇੰਡੀਆ ਕੰਪਨੀ ਆਈ ਸੀ ਬਹੁਤ ਨੰਬਰ ਥਾਂ ਪਹਿਲਾਂ ਉਨੇ ਹੌਲੀ ਹੌਲੀ ਪੈਰ ਧਮਾ ਕੇ ਖਾਰੇ ਦੇਖ ਕੇ ਰਾਜ ਕੀਤਾ ਅੱਜ ਕੇਜਰੀਵਾਲ ਤੇ ਉਹਦੀ ਟੀਮ ਪੰਜਾਬ ਨੂੰ ਰੁਕਣਾ ਚਾਹਦੀ ਆ ਇਹੋ ਜਿਹੀਆਂ ਪਲਾਨਿੰਗ ਕਰ ਰਹੀ ਹੈ ਉਹਨੂੰ ਸਭ ਤੋਂ ਕੋਣ ਵਾਸਤੇ ਤੁਹਾਡੀ ਬਾਏ ਇਲੈਕਸ਼ਨ ਹੈ ਜਿਹੜੀ ਲੁਧਿਆਣੇ ਦੀ ਮੈਂ ਸਮਝਦਾ ਕਿ ਮੈਂ ਗਾਦੀ ਵੀ ਪਾਰਟੀ ਨੂੰ ਭਰਾਈ ਦਿੰਦਾ ਕਿ ਸਾਡੇ ਜਿਹੜੇ ਵੀਰਵਾਰ ਨੇ ਕੁਮਨ ਸਾਹਿਬ ਅੱਜ ਲੋਕ ਉਹਨਾਂ ਦੀ ਆਪਣੇ ਮੋਹਨ ਕਿਤਾਬ ਕਰਦੇ ਆ ਉਸ ਕਰਕੇ ਉਹਨਾਂ ਨੂੰ ਕਾਮਜਾਬ ਕਰਕੇ ਉਹਨਾਂ ਸਰਕਾਰ ਵੀ ਬਦਲੀ ਪਰ ਆ ਇਹ ਦਾ ਜੁਰਮ ਹੋ ਰਿਹਾ ਪੰਜਾਬ ਦੇ ਵਿੱਚ ਧੱਕੇਚਾਹੀ ਹੋ ਰਹੀ ਆ ਉਹਨੂੰ ਜੂਫ ਫੜ ਪਾਈ ਜਾਊਗੀ ਉਹ ਸ਼ੋਬਰੀ ਕਲਦਾਂ ਨੂੰ ਬਲ ਮਿ Đੂਗਾ ਮੈਂ ਇੱਕ ਵਾਰ ਫੇਰ ਸਾਰੇ BDA ਦਾ ਜਥੇਬੰਦੀ ਦਾ ਪ੍ਰਚਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵਾਰ ਫਿਰ ਤੋਂ ਰੀਟ੍ਰੇਟ ਕਰਨਾ ਚਾਹਣਾ ਹੈ ਜਿਹੜੇ ਆ ਫੈਸਲੇ ਲੈ ਰਹੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਰੋਜ਼ ਕੈਬਨਿਟ ਦੇ ਵਿੱਚ ਜਿਹਦਾ ਮਕਸਦ ਕੱਲਾ ਐਕਸਪਲੋਇਟੇਸ਼ਨ ਹੈ ਪੈਸਾ ਇਕੱਠਾ ਕਰਨਾ ਹੈ ਆ ਸਾਰੇ ਫੈਸਲੇ ਸਰਕਾਰ ਕਾਲੀ ਦਲ ਦੀ ਆਉਣ ਤੇ ਆ ਸਾਰੇ ਕੈਨਸਲ ਕੀਤੇ ਜਾਵੰਗੇ ਤੇ ਮੈਂ ਸਾਰੇ ਕਿਸਾਨਾਂ ਨੂੰ ਸ਼ੋਰ ਕਰਦਾ ਸਾਰੇ ਇਨਵੈਸਟਮੈਂਟ ਸ਼ੋਰ ਕਰਦਾ ਆ ਜਿਹੜੀ ਹੈ ਲੈਂਡ ਐਕਵੀਜ਼ੀਸ਼ਨ ਦੀ ਜਿਹੜੀ ਪਾਲਿਸੀ ਲੈ ਕੇ ਆ ਰਹੇ ਆ ਇੱਕ ਏਕੜ ਵੀ ਇਹਨਾਂ ਨੂੰ ਅਕਵਾਇਰ ਕਰਨੀ ਨਹੀਂ ਦੇਵਾਂਗੇ ਕਾਲੀਦਰ ਤੁਹਾਡੇ ਨਾਲ ਖੜਿਆ ਖੜਾ ਰਹੂਗਾ ਕਿ ਤੁਹਾਡੇ ਨਾਲ ਧੱਕਾ ਨਹੀਂ ਹੋਣ ਦਊਗਾ ਮੈਂ ਫਿਰ ਤੋਰੇਟ ਕਰ ਦਿੰਦੇ ਹਾਂ ਇਹਨਾਂ ਮਾਰਾ ਦੇ ਵਿੱਚ ਚਰਚਾ ਬਣੀ ਹੈ ਕਿ ਉਹ ਨਾ ਉਹ ਨਾ ਮੇਰੇ ਕਿਸੇ ਨਾ ਮੈਂ ਤਾਂ ਲੋਜ ਇੱਥੇ ਹੀ ਐ ਤੁਸੀਂ ਲੋਜ ਮੇਰੇ ਨਾਲ ਉਹਨੇ ਮੈਂ ਕਿੱਥੇ ਕੀਤੀ ਐ ਮੈਂ ਬਿਲਕੁਲ ਡਰਾਈ ਕਰਦਾ ਮੇਰੇ ਕੋਈ ਮੀਟਿੰਗ ਨਹੀਂ ਹੁੰਦੀ ਸਾਰੀ ਕੁਸਤਾਂ ਜਿਹੜਾ ਕਿਹਾ ਜਿਹੜਾ ਡਾਇਰੈਕਟ ਲੱਗੇ ਤਾਂ ਕਿਹੜਾ ਅਸੀਂ ਹਰ ਆਪਸ਼ਨ ਰੱਖਾਂਗੇ ਅਸੀਂ ਧੱਕਾ ਨਹੀਂ ਹੋਣ ਦਿੰਦੇ ਆ ਜਿਹੜੀ ਪਾਲਸੀ ਹੈ ਪਾਲਸੀ ਲਿਆਂਦੀ ਕਿਸ ਲਈ ਹੈ ਕਿਉਂਕਿ ਇਹ ਪਤਾ ਕਿ 1.5 ਸਾਲ ਰਹਿ ਕੇ ਪੈਸਾ ਇਕੱਠਾ ਕਰਨ ਵਾਸਤੇ ਤੇ ਮੈਂ ਅਫਸਰਾਂ ਨੂੰ ਬੇਨਤੀ ਕਰਦਾ ਤੁਸੀਂ ਸਰਕਾਰ ਦਾ ਇਲੀਗਲ ਕੰਮ ਸਾਥ ਨਾ ਦਿਓ ਕਿਉਂਕਿ ਆਖ ਇਹਨਾਂ ਤੱਕ ਚੱਲ ਜਾਣਾ ਤੁਸੀਂ ਗਲਤ ਕੰਮ ਨਾ ਕਰਿਓ

ਆਈ ਕੈਨ ਪੀ ਹੌਬੀ ਉਹਦੀ ਤਾਂ ਹੌਬੀ ਆ